ਇਹ ਜੀ ਇਹਨਾਂ ਨੂੰ ਹਾਲੇ ਇੱਥੇ ਬਲੌਂਗੀ 2 ਮਹੀਨੇ ਪਹਿਲਾਂ ਹੀ ਇਹਨਾਂ ਨੇ ਕਮਰਾ ਲਿਆ ਸੀਗਾ। ਪਿੱਛੋਂ ਫਾਜ਼ਿਲਕਾ ਨੂੰ ਬਿਲੋਂਗ ਕਰਦੇ ਸੀਗੇ। ਟੂ ਵੀਲਰ ਦੀ ਪਹਿਲਾਂ ਚੋਰੀਆਂ ਕੀਤੀਆਂ। ਉਹ ਜਿਹੜਾ ਵਹੀਕਲ ਚੋਰੀ ਜਾਂ ਵਾਰਦਾਤ 'ਚ ਕਰਦੇ ਸੀਗੇ, ਉਹਨੂੰ ਵਾਪਸ ਲਾ ਕੇ ਛੱਡ ਕੇ ਬਾਅਦ 'ਚ ਫਿਰ ਟ੍ਰੇਨ 'ਚ ਆ ਜਾਂਦੇ ਸੀਗੇ ਤੇ ਇਸ ਵਾਰ ਇਹਨਾਂ ਨੇ ਜਿਹੜਾ ਹੈਗਾ ਗਨ ਪੁਆਇੰਟ ਤੇ ਆ ਗੱਡੀ ਖੋਈ ਸੀਗੀ। ਸੋ ਇਸ ਨੂੰ ਆਪਣੀ ਸਾਡੀ ਟੀਮਸ ਥੋਰਲੀ ਜਿਹੜਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਲੈ ਕੇ ਤੇ ਇਹਦੇ ਤੇ ਇਨਵੈਸਟੀਗੇਸ਼ਨ ਕਰਕੇ ਤੇ ਇਹਨਾਂ ਨੂੰ ਫਾਜ਼ਿਲਕਾ ਤੋਂ ਇਹ ਜਿਹੜਾ ਕਿ ਅਰੈਸਟ ਕੀਤਾ ਗਿਆ।
ਸੋ ਇਸ ਵਕਤ ਮੋਹਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਜਿਹੜੇ ਕਿ ਤਿੰਨ ਮੁੰਡੇ ਸੀਗੇ ਜਿਹੜੇ ਕਿ ਬਲੌਂਗੀ ਦੇ ਰਹਿਣ ਵਾਲੇ ਸੀ, ਉੱਥੇ ਰਹਿੰਦੇ ਸੀ ਪੀਜੀ ਦੇ ਵਿੱਚ, ਤੇ ਉਹਨਾਂ ਵੱਲੋਂ ਇਹ ਤਿੰਨ ਚੀਜ਼ਾਂ ਚੋਰੀਆਂ ਕੀਤੀ ਗਈਆਂ ਸੀਗੀਆਂ। ਇਹ ਗੱਡੀ ਸੀਗੀ, ਇਹ PB 01C 4710, ਇਹ ਗੱਡੀ ਚੋਰੀ ਕੀਤੀ ਗਈ ਸੀਗੀ। ਦੂਜੇ ਤੇ ਨੰਬਰ ਸੀਗਾ ਬੁਲਟ, ਦੇਖ ਸਕਦੇ ਹੋ ਤੁਸੀਂ PB 70A 5366, ਤੇ ਤੀਜੇ ਨੰਬਰ ਦੀ ਉਹ ਐਕਟਿਵਾ ਖੜੀ PB 0398। ਇਹ ਤਿੰਨੇ ਚੀਜ਼ਾਂ ਜਿਹੜੀ ਕੀ ਆ, ਉਹ ਤਿੰਨ ਜਿਹੜੇ ਕਿ ਅਪਰਾਧੀਆਂ ਵੱਲੋਂ ਜਿਹੜੀ ਕਿ ਆਹ ਚੋਰੀ ਦੀ ਕੀਤੀ। ਦੂਜੀ ਗੱਲ ਦੱਸ ਦਈਏ ਤੁਹਾਨੂੰ, ਇੱਕ ਕੱਟਾ ਵੀ ਸੀ ਉਹਨਾਂ ਕੋਲ, ਜਿਸ ਦੇ ਉੱਤੇ ਪਿਸਟਲ ਦੀ ਨੋਕ ਤੇ ਉਹ ਲੋਕਾਂ ਨੂੰ ਜਿਹੜੇ ਕਿ ਲੁੱਟਦੇ ਸੀਗੇ। ਕਾਫੀ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿਆ ਆ। ਫੋਨ, ਜੇ ਕਿ ਫੋਨ ਦੀ ਵੀ ਗੱਲ ਕਰੀ, ਫੋਨ ਵੀ ਉਹਨਾਂ ਕੋਲ ਸੀਗੇ, ਬਰਾਮਦ ਹੋਏ ਨੇ। ਸੋ ਇਸ ਦੇ ਵਿੱਚ ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਡੀਐਸਪੀ ਸਾਹਿਬ ਦਾ ਕੀ ਕਹਿਣਾ ਇਸ ਦੇ ਉੱਤੇ। ਗੱਲਬਾਤ ਕਰਨ ਲਈ ਚੱਲਦੇ ਉਹਨਾਂ ਨਾਲ ਵੀ। ਡੀਐਸਪੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਜਿਹੜੇ ਕਿ ਤਿੰਨ ਬਦਮਾਸ਼ ਸੀਗੇ ਜਿਹੜੇ ਕਿ ਗਨ ਪੁਆਇੰਟ ਦੇ ਉੱਤੇ ਚੋਰੀਆਂ ਕਰਦੇ ਸੀ। ਡੀਐਸਪੀ ਸਾਹਿਬ, ਗੱਲ ਕਰੀਏ, ਗਨ ਪੁਆਇੰਟ ਦੇ ਉੱਤੇ ਲਗਾਤਾਰ ਚੋਰੀਆਂ ਕਰ ਰਹੇ ਸੀ, ਕਿ ਕਿੰਨੇ ਸਮੇਂ ਤੋਂ ਕਰ ਰਹੇ ਸੀ ਚੋਰੀਆਂ ਇਹ?
ਇਹ ਜੀ ਇਹਨਾਂ ਨੂੰ ਹਾਲੇ ਇੱਥੇ ਬਲੌਂਗੀ 2 ਮਹੀਨੇ ਪਹਿਲਾਂ ਹੀ ਇਹਨਾਂ ਨੇ ਕਮਰਾ ਲਿਆ ਸੀਗਾ। ਪਿੱਛੋਂ ਫਾਜ਼ਿਲਕਾ ਨੂੰ ਬਿਲੋਂਗ ਕਰਦੇ ਸੀਗੇ। ਤਾਂ ਉਸ ਦੇ ਚੱਲਦੇ ਪਹਿਲਾਂ ਇਹਨਾਂ ਨੇ ਟੂ ਵੀਲਰ ਦੀ ਪਹਿਲਾਂ ਚੋਰੀਆਂ ਕੀਤੀਆਂ। ਉਹ ਜਿਹੜਾ ਵਹੀਕਲ ਚੋਰੀ ਜਾਂ ਵਾਰਦਾਤ 'ਚ ਕਰਦੇ ਸੀਗੇ, ਉਹਨੂੰ ਵਾਪਸ ਲਾ ਕੇ ਛੱਡ ਕੇ ਬਾਅਦ 'ਚ ਫਿਰ ਟ੍ਰੇਨ 'ਚ ਆ ਜਾਂਦੇ ਸੀਗੇ ਤੇ ਇਸ ਵਾਰ ਇਹਨਾਂ ਨੇ ਜਿਹੜਾ ਹੈਗਾ ਗਨ ਪੁਆਇੰਟ ਤੇ ਆ ਗੱਡੀ ਖੋਈ ਸੀਗੀ। ਸੋ ਇਸ ਨੂੰ ਆਪਣੀ ਸਾਡੀ ਟੀਮਸ ਨੇ ਥੋਰਲੀ ਜਿਹੜਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਲੈ ਕੇ ਤੇ ਇਹਦੇ ਤੇ ਇਨਵੈਸਟੀਗੇਸ਼ਨ ਕਰਕੇ ਤੇ ਇਹਨਾਂ ਨੂੰ ਫਾਜ਼ਿਲਕਾ ਤੋਂ ਇਹ ਜਿਹੜਾ ਕਿ ਅਰੈਸਟ ਕੀਤਾ ਗਿਆ, ਜਿੱਥੋਂ ਕਿ ਇਹ ਤਿੰਨੋਂ ਵਹੀਕਲਸ, ਇੱਕ ਗੱਡੀ, ਦੋ ਟੂ ਵੀਲਰਸ, ਜਿਨ੍ਹਾਂ ਤੇ ਕਿ ਇਹਨਾਂ ਨੇ ਜਾਲੀ ਨੰਬਰ ਪਲੇਟਾਂ ਲਾਈਆਂ ਹੋਈਆਂ ਸੀਗੀਆਂ, ਉਹ ਰਿਕਵਰ ਕੀਤੇ ਗਏ ਤੇ ਈਵਨ ਜਿਹੜਾ ਵੈਪਨ ਜਿਹੜਾ ਕਿ ਵਾਰਦਾਤ ਯੂਜ਼ ਕੀਤਾ ਗਿਆ ਸੀ, ਉਹ ਵੀ ਰਿਕਵਰ ਕੀਤਾ ਗਿਆ।
ਇਹ ਜੇਕਰ ਗੱਲ ਕਰੀਏ, ਨਸ਼ੇੜੀ ਸੀ ਜਾਂ ਨਸ਼ੇ ਦਾ ਪਦਾਰਥ ਜਿਹੜੇ ਸਪਲਾਈ ਕਰਦੇ ਸੀ, ਕੀ ਸਾਹਮਣੇ ਕੀ ਆਇਆ ਇਹ ਚੀਜ਼ਾਂ ਨੂੰ ਲੈ ਕੇ?
ਨਸ਼ੇ ਵਾਲੀ ਤਾਂ ਐਸਾ ਫਿਲਹਾਲ ਕੋਈ ਐਂਗਲ ਨਹੀਂ ਸਾਹਮਣੇ ਆਇਆ, ਬਟ ਹਾਂ ਜਿਹੜਾ ਹੈਗਾ ਇਹ ਆਪਾਂ ਕਹਿ ਇਹ ਇਹਨਾਂ ਦਾ ਵਿਚਾਰ ਇਹ ਸੀਗਾ ਵੀ ਗੱਡੀਆਂ ਨੂੰ ਇਦਾਂ ਹੀ ਅੱਗੇ ਵੇਚ ਵੇਚ ਕੇ ਪੈਸੇ ਖੱਟ ਕੇ ਉਹ ਤੋਂ ਬਾਅਦ ਦੁਬਾਰਾ ਅੱਗੇ ਹੋਰ ਇਦਾਂ ਦੀ ਵਾਰਦਾਤ।
ਇਹ ਕਰਦੇ ਕੀ ਸੀ ਇਹ ਤਿੰਨੋਂ ਜਣੇ?
ਇਹ ਇੱਕ ਇਹਨਾਂ ਚੋਂ ਜਿਹੜੇ ਦੋ ਸੀਗੇ ਜੀ, ਉਹ ਤਾਂ ਪਲੱਸ 2 ਪਾਸ, ਇੱਕ 10ਵੀਂ ਪਾਸ, ਇੱਕ ਪਲੱਸ 2 ਪਾਸ ਹੈ। ਜਿਹੜਾ ਇੱਕ ਲੜਕਾ ਮੇਰਾ ਇਸ਼ਮੀਤ ਸੀਗਾ, ਉਹ ਮੇਨ ਜਿਹੜਾ ਹੈਗਾ ਉਹ ਪਹਿਲਾਂ ਫੌਜ ਅਗਨੀਵੀਰ ਸਕੀਮ ਦੇ ਤਹਿਤ 2022 ਚ ਭਰਤੀ ਹੋਇਆ ਸੀਗਾ, ਜਿਸ ਤੋਂ ਬਾਅਦ ਉਹਨੇ ਹੁਣ ਪਿੱਛੇ ਹੀ ਮਹੀਨਾ ਦੀ ਛੁੱਟੀ ਆਇਆ ਸੀ, ਪਰ ਛੁੱਟੀ ਤੋਂ ਬਾਅਦ ਜਿਹੜਾ ਵਾਪਸ ਨਹੀਂ ਗਿਆ ਜੀ।
ਬਿਲਕੁਲ ਸਰ, ਜੇਕਰ ਪੀਜੀ ਦੇ ਵਿੱਚ ਰਹਿੰਦੇ ਸੀਗੇ, ਰਜਿਸਟ੍ਰੇਸ਼ਨ ਹੁੰਦੀ ਆ, ਪੁਲਿਸ ਵੈਰੀਫਿਕੇਸ਼ਨ ਵੀ ਹੁੰਦੀ ਆ। ਕੀ ਲੱਗਦਾ ਵੀ ਉੱਥੇ ਬਲੌਂਗੀ ਦੇ ਵਿੱਚ ਕਾਫੀ ਪੀਜੀ ਨੇ, ਜਿਹੜੇ ਇੱਥੇ ਲੋਕ ਰਹਿੰਦੇ ਨੇ, ਕੀ ਵੈਰੀਫਿਕੇਸ਼ਨ ਕੀਤੀ ਨਹੀਂ ਜਾਂਦੀ ਪਹਿਲਾਂ ਤੌਰ ਤੇ?
ਨਹੀਂ, ਵੈਰੀਫਿਕੇਸ਼ਨ ਦੇਖੋ, ਸਾਡੇ ਵੱਲੋਂ ਤਾਂ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਤਾਂ ਪੂਰੀ ਹਦਾਇਤਾਂ ਹੈਗੀਆਂ ਤੇ ਵੈਰੀਫਿਕੇਸ਼ਨ ਅਤੀ ਜ਼ਰੂਰੀ ਹੈ, ਕਰਾਉਣੀ ਵੀ ਬਣਦੀ ਹੈਗੀ ਹੈ ਔਰ ਜਿਹੜੇ ਨਹੀਂ ਵੀ ਕਰਾਉਣਗੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਟਾਈਮ ਟੂ ਟਾਈਮ ਹੁੰਦੀ ਹੈ। ਬਟ ਬਾਕੀ ਇਹ ਹੈ ਕਿ ਫਿਰ ਵੀ ਇਸ ਨੂੰ ਹੁਣ ਇਸ ਪਹਿਲੂ, ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ, ਰਿਮਾਂਡ ਲਿੱਤਾ ਗਿਆ, ਸੋ ਪ੍ਰੋਪਰਲੀ ਥਰੋ ਇਨਵੈਸਟੀਗੇਸ਼ਨ ਹੋਊਗੀ। ਇਹ ਕਿਸ ਬਿਹਾਫ ਤੇ ਕਿਹਾ, ਕਿਹਦੇ ਕਹੇ ਤੇ, ਬੰਦੇ ਦੇ ਉਹਦੇ ਤੇ ਇਹਨਾਂ ਨੇ ਆਈਡੀ ਤੇ ਕਹਿ ਲਓ ਵੀ ਰੈਂਟ ਤੇ ਲਿਆ ਸੀਗਾ ਤੇ ਆਪਣੇ ਮਕਾਨ ਮਾਲਕ ਵੱਲੋਂ ਕੀ ਕੀ ਕਾਰਵਾਈ ਅਮਲ ਲਿਆਂਦੀ ਗਈ, ਉਹ ਸਾਰਾ ਚੈੱਕ ਕੀਤਾ ਜਾਏਗਾ।
ਜਿਹੜਾ ਬਰਾਮਦ ਹੋਈ ਹੈ, ਕੀ ਕੀ ਚੀਜ਼ਾਂ ਨੇ ਬਰਾਮਦ ਜੀ?
ਇਹਦੇ 'ਚ ਇੱਕ ਗੱਡੀ ਹੋ ਗਈ ਜੀ ਸਵਿਫਟ ਡਿਜ਼ਾਇਰ, ਦੋ ਟੂ ਵੀਲਰ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆਪਣੇ ਐਕਟਿਵਾ ਹੋ ਗਿਆ ਜੀ, ਤੇ ਜਿਹੜਾ ਕ੍ਰਾਈਮ 'ਚ ਵੈਪਨ ਉਹਦੇ ਨਾਲ ਦੋ ਜਿੰਦਾ ਰਾਊ ਤੇ ਇੱਕ ਖਾਲੀ ਕਾਰਤੂਸ ਜੀ।
ਤੇ ਅੱਗੇ ਵੀ ਪਲੈਨਿੰਗ ਸੀਗੀ ਇਹਨਾਂ ਦੀ ਕੁਝ ਹੋਰ?
ਨਹੀਂ, ਫਿਲਹਾਲ ਆਪਾਂ ਨੇ ਹਲੇ ਵਾਰਦਾਤ ਤੋਂ ਬਾਅਦ ਨਾਲ ਦੇ ਨਾਲ ਟ੍ਰੇਸ ਕਰ ਲਿਆ, ਹੁਣ ਪੁੱਛਗਿੱਛ ਆ ਰਹੀ ਹੈ, ਜੋ ਹੋਏਗਾ ਕਲੀਅਰ ਕਰ
ਧੰਨਵਾਦ ਜੀ, ਧੰਨਵਾਦ। ਸੋ ਪੁੱਛਗਿੱਛ ਜਿਹੜੀ ਕਿ ਦੌਰਾਨ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਇੱਕ ਗੱਡੀ ਤੇ ਦੋ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਕਿ ਬਰਾਮਦ ਹੋਈ ਹੈ ਤਿੰਨ ਦੋਸ਼ੀਆਂ ਖਿਲਾਫ। ਸੋ ਜਿਹੜੀ ਅਪਰਾਧ ਇਹ ਕਰ ਗਨ ਪੁਆਇੰਟ ਦੇ ਉੱਤੇ ਸਿੱਧੇ ਤੌਰ ਤੇ ਇਹ ਚੋਰੀਆਂ ਕਰਦੇ ਸੀ ਤੇ ਹੁਣ ਅੱਗੇ ਜੀ ਪਲੈਨਿੰਗ ਹੈ ਨਾ, ਤੇ ਉਹ ਰਿਮਾਂਡ ਤੋਂ ਬਾਅਦ ਪਤਾ ਲੱਗੇ ਕਿ ਆਖਿਰ ਕੀ ਸਾਹਮਣੇ ਆਉਂਦਾ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਮੋਹਾਲੀ।